ਵਿਆਹ ਤੇ, TR villa Ajnala. ਚਲੋ ਜੀ, ਤੁਹਾਨੂੰ ਵੀ ਅੱਜ ਵਿਆਹ ਦਿਖਾ ਦਾਂਗੇ ਇਸੇ ਚੱਕਰ 'ਚ। ਅੱਜ ਦੇ ਵਲੌਗ 'ਚ ਵਿਆਹ ਵੇਖ ਲਿਓ। ਹੁਣ ਆਪਾਂ ਐਂਟਰ ਆ ਗਏ ਆ ਪੈਲਸ 'ਚ, ਐਂਟਰ ਕਰਕੇ ਪੈਲਸ 'ਚ। ਤੇ ਚਲੋ ਤੁਹਾਨੂੰ ਪੈਲਸ ਵੀ ਦਿਖਾਈ ਦਈਏ, TR villa. ਚਲੋ ਤੁਰੇ ਜਾਣ ਡੇ ਆ। ਅੱਗੇ ਮੇਰੀ ਭੈਣ ਤੇ ਭੂਆ ਜਾਣ ਡਈ ਨੇ। ਤੁਸੀਂ ਆਂਦੇ ਨਾ ਰਿਓ ਸਾਰੇ, ਹਰ ਵਾਰੀ ਇਹਨਾਂ ਨਾਲ ਆ ਜਾਣਾ, ਪਿੱਛੇ ਮੇਰੇ ਘਰ ਦੇ ਵੀ ਆ। ਆ ਮੇਰੀ ਦਾਦੀ ਜੇ।
Hello guys.
ਆ ਮੇਰੇ ਮੰਮਾ ਜੇ। ਤੁਸੀਂ ਭਾਵੇਂ ਸਮਝੋ ਵੀ ਹਰ ਵਾਰੀ ਇਹਨਾਂ ਨਾਲ ਹੀ ਆ ਜਾਣਾ, ਘਰ ਦੇ ਵੀ ਜ਼ਰੂਰੀ ਭਰਾ। ਜੂਸ ਪੀ ਲਓ ਗਾਇਸ।
ਨਹੀਂ ਪੀਣਾ? ਕਿਉਂ?
ਪੀ ਲਓ ਜੂਸ ਗਾਇਸ। ਖਾਣ ਪੀਣ। ਹੁਣ ਆਪਾਂ ਆ ਗਏ ਅੰਦਰ, ਥੋੜਾ ਬਹੁਤ ਖਾ ਲਈਏ, ਭੁੱਖ ਲੱਗੀ ਹੋਈ ਹੈ। ਗਾਇਸ, ਉਹ ਬੱਲੇ ਮੁੰਡਿਆ, ਕੀ ਹਾਲ ਈ?
ਵਧੀਆ।
ਮੇਰਾ ਤੇ ਮੈਨੂੰ ਯਾਰ ਮਿਲ ਗਿਆ ਇੱਥੇ। ਮੈਨੂੰ ਤੇ ਮੇਰਾ ਇੱਥੇ ਯਾਰ ਮਿਲ ਗਿਆ। ਹੁਣ ਆਪਾਂ ਖਾਣਾ ਖਾ ਰਹੇ ਹਾਂ, ਤੁਹਾਨੂੰ ਵੀ ਦਿਖਾਉਂਦੇ ਮੈਂ ਕੀ ਕੀ ਖਾਂਦਾ। Manchurian, chilli paneer and gobi, chilli ਗੋਭੀ ਤੇ ਸਪਰਿੰਗ ਰੋਲ ਆ, ਆਹ ਇੱਕ ਸਮੋਸਾ ਵਾ। ਬਾਅਦ ਚੋਂ ਵਲੌਗ ਕੰਟੀਨਿਊ ਕਰਦੇ। ਚਲੋ ਓਕੇ ਬਾਏ। ਚਲੋ ਹੁਣ ਆਪਾਂ ਖਾ ਲਈ ਰੋਟੀ, ਰੋਟੀ ਕਹਿ ਤਾ, ਖਾ ਪੀ ਲਿਆ ਵਾ। ਆਹ ਵੇਖੋ, ਮੇਰਾ ਯਾਰ ਮਿਲ ਗਿਆ ਮੈਨੂੰ।
Hello guys.
ਇਦਾਂ ਦਾ ਹੀ ਆ, ਮਾਈਂਡ ਨਾ ਕਰਿਓ ਇਹਨੂੰ। ਚਲੋ ਜੀ, ਤੁਹਾਨੂੰ ਹੁਣ ਪਹਿਲਾਂ ਪੈਲਸ ਘੁਮਾ ਦਈਏ। ਵੇਖੋ ਹੁਣ ਆਪਣਾ ਪੈਲਸ, TR villa, TR villa palace ਦਾ ਨਾਮ। ਜੇ ਤੁਸੀਂ ਵਿਆਹ ਕਰਾਉਣਾ ਤੇ ਕਰਾ ਲਿਓ, ਬਹੁਤ ਸੋਹਣਾ ਪੈਲਸ ਆ। ਚਲੋ ਜੀ, ਦੇਖੋ ਕਿੰਨਾ ਕਰਾਊਡ ਹੀ ਬਹੁਤ ਹੋਇਆ ਪਿਆ। ਚਲੋ ਗਾਇਸ, ਨਿਆਣਿਆਂ ਨੂੰ ਗਲਤ ਕੰਮ ਕਰਦੇ ਜੇ। ਚਲੋ ਜੀ, ਘੁਮਾ ਫਿਰਾ ਹੀ ਦਈਏ ਥੋੜਾ ਬਹੁਤ। ਹਾਂ, ਇੱਧਰ ਵੈਜ ਸਟਾਲ, ਕੁਲਫੀ। ਹਾਂ, ਕੀ ਆ? ਗੋਲ ਗੱਪੇ, ਦਹੀਂ ਭੱਲੇ ਦੇ। ਇਹ ਪਤਾ ਨੀ ਕੀ ਜੇ, ਡੋਸਾ ਤੇ ਨਿਊਡਲ, ਟਿੱਕੀ ਤੇ ਹੋਰ ਵੀਰ। ਗਾਇਸ, ਕੁੜੀ ਤੇ ਮੁੰਡਾ ਵੇਖ ਲਓ। ਚਲੋ ਜੀ, ਆਪਾਂ ਹੁਣ ਰੋਟੀ ਖਾਣ ਲੱਗੇ ਨੇ, ਮੁੜ ਕੇ ਚੱਲੀਏ। ਆਪਾਂ ਹੁਣ ਰੋਟੀ ਖਾ ਕੇ ਤੇ ਚੱਲੀਏ ਜੀ ਘਰ ਨੂੰ।
ਓਕੇ ਜੀ, ਚਲੋ ਜੀ। ਰੋਟੀ ਆਪਾਂ ਤਾਂ ਨਹੀਂ ਖਾਣੀ ਕਿਉਂਕਿ ਆਪਾਂ ਤਾਂ ਰੱਜੇ ਪਏ ਪੂਰਾ। ਰੋਟੀ ਖਾ ਕੇ ਫਿਰ ਬਾਏ ਬਾਏ, ਫਿਰ ਬਾਏ ਬਾਏ, ਫਿਰ ਬਾਅਦ ਚੋਂ ਮਿਲਾਂ। ਤੇ ਚਲੋ ਜੀ, ਰੋਟੀ ਖਾ ਕੇ ਤੇ ਤੁਰਦੇ ਆ, ਰੋਟੀ ਖਾ ਕੇ ਤੇ ਤੁਰਦੇ ਆ। ਬਾਏ ਬਾਏ ਜੀ। ਹੁਣ ਆਪਾਂ ਚੱਲੇ ਘਰੇ। ਅੱਜ ਦੇ ਵਲੌਗ ਚ ਇੰਨਾ ਹੀ, ਬਾਏ ਬਾਏ। ਗਾਇਸ, ਮੈਂ ਆਪਣੇ ਚੈਨਲ ਦਾ ਨਾਮ ਬਦਲ ਕੇ @Navtej Singh -G5F ਤੋਂ ਹਟਾ ਕੇ ਔਲਖ ਸਾਹਿਬ ਵਲੌਗਸ ਰੱਖਣ ਲੱਗਾ ਹਾਂ। ਤੇ ਜੇ ਤੁਸੀਂ ਮੇਰਾ ਚੈਨਲ ਸਰਚ ਕਰਨਾ ਹੋਊਗਾ ਤਾਂ ਤੁਸੀਂ ਸਰਚ ਕਰ ਲਿਓ ਔਲਖ ਸਾਹਿਬ ਵਲੌਗ। ਚਲੋ ਜੀ।